ਆ ਨਹੀਂ ਛੋਟੇ ਵੀ ਆ, ਜਿਵੇਂ ਬਾਰਾਂ ਐਚ ਪੀ ਇੰਜਨ ਆ, ਸਾਢੇ ਸੱਤ ਕੇ ਵੀ ਦਾ, ਬਹੱਤਰ ਹਜ਼ਾਰ ਦਾ ਜੀ। ਐਚ ਪੀ ਐਚ ਪੰਜਾਹ ਕੇ ਵੀ ਦਾ ਜਿਹੜਾ ਜਨਰੇਟਰ ਆ ਜਾਂਦਾ ਚਾਰ ਲੱਖ ਪੈਂਤੀ ਹਜ਼ਾਰ ਦਾ ਜੀ ਇਹ। ਹਾਂਜੀ ਵੀ ਦੋਸਤੋ, ਇੱਥੇ ਸਾਨੂੰ ਜਨਰੇਟਰ ਵੇਖਣ ਨੂੰ ਮਿਲਿਆ ਜਿਹੜੇ ਆਪਾਂ ਕਹਿ ਲਈਏ ਵੀ ਸਾਇਲੈਂਟ ਹੁੰਦੇ ਆ, ਸੇਖੋ ਇੰਦਰਪਾਲ। ਪਰ ਇਹਨਾਂ ਕੋਲੇ ਮਹਿੰਦਰਾ ਹੋ ਗਿਆ, ਆਇਸ਼ਰ ਹੋ ਗਿਆ, ਕਿਰਲੋਸਕਰ ਹੋ ਗਿਆ ਤੇ ਇਦਾਂ ਦੇ ਜਨਰੇਟਰ ਆ ਜਿਵੇਂ ਬਿਲਕੁਲ ਸਾਇਲੈਂਟ ਹੁੰਦੇ ਆ ਡੈਰੀ ਫਾਰਮਾਂ ਵਾਸਤੇ ਜ਼ਿਆਦਾਤਰ। ਮੈਨੂੰ ਤਾਂ ਇਹਨਾਂ ਦੀ ਉਦੋਂ ਦੀ ਨੌਲੇਜ ਆ ਕਿਉਂਕਿ ਮੈਂ ਟਾਵਰਾਂ ਦੇ ਵਿੱਚ ਦੇਖਿਆ ਸੀ, ਸਰਵਿਸ ਕਰਦੇ ਰਹੇ ਸੀਗੇ। ਤਾਂ ਕੁਛ ਇਦਾਂ ਦੇ ਇਹਨਾਂ ਦੇ ਇਹ ਲੌਕ ਹੋਊਗਾ, ਦਿਖਾਉਣਾ ਇਹਦਾ। ਮਹਿੰਦਰਾ ਦਾ ਪੰਦਰਾਂ ਕੇ ਵੀ ਦਾ ਤੇ ਡਿਸਕਾਊਂਟ ਕਰਕੇ ਦੋ ਲੱਖ ਅੱਸੀ ਹਜ਼ਾਰ ਦਾ ਪੈਣਾ ਇਹ। ਤੇ ਇੱਕ ਮਿੰਟ, ਤੁਹਾਨੂੰ ਇੱਧਰੋਂ ਇਹ ਖੁੱਲ੍ਹਾ ਗਾ, ਮੈਂ ਤੁਹਾਨੂੰ ਉਹ ਦਿਖਾਉਣਾ ਗਾ ਇੱਧਰੋਂ ਅੰਦਰ ਵਾਲੇ ਇੰਜਣ। ਆਹ ਚੈੱਕ ਕਰ ਸਕਦੇ ਹੋ ਤੁਸੀਂ, ਟੂ ਸਿਲੰਡਰ ਇੰਜਨ ਹੁੰਦਾ ਇਹਦੇ 'ਚ। ਤੇ ਇਹ ਹੈਗਾ ਦਸ ਕੇ ਵੀ ਦਾ, ਇਹ ਦੋ ਸੱਤਰ ਦਾ ਪੈਣਾ ਗਾ। ਤੇ ਬੜੇ ਸਾਇਲੈਂਟ ਹੁੰਦੇ ਆ ਇਹ। ਤੇ ਬਾਕੀ ਆ ਉੱਤੇ ਚੈੱਕ ਕਰ ਸਕਦੇ ਹੋ ਅਲਟਰਨੇਟਰ ਵਗੈਰਾ। ਤੇ ਆਹ ਕਿਰਲੋਸਕਰ ਦਾ ਆ ਗਿਆ, ਇਹਨੂੰ ਮਤਲਬ ਕੋਇਲ ਵੀ ਕਹਿ ਦਿੰਦੇ ਆ ਕਿ ਪੰਦਰਾਂ ਕੇ ਵੀ ਦਾ ਦੋ ਲੱਖ ਤੇ ਪੈਂਹਠ ਹਜ਼ਾਰ ਦਾ। ਤੇ ਬਹੁਤ ਕੁਛ ਹੁੰਦਾ ਨਾ, ਇਹਨੇ ਆਪਣੇ ਆਪ ਹੀ ਚੱਲ ਪੈਣਾ, ਸਾਰਿਆਂ ਨੂੰ ਪਤਾ ਹੀ ਜਿੱਦਾਂ ਵੀ ਆਪਾਂ ਕਰਦੇ ਹਾਂ ਯੂਜ਼। ਤੇ ਇਹਦੇ ਵਿੱਚ ਕਿਰਲੋਸਕਰ ਦਾ ਆਪਣਾ ਇੰਜਨ ਹੁੰਦਾ ਹੈਗਾ। ਆਹ ਚੈੱਕ ਕਰ ਲਓ, ਇਹ ਕਿਰਲੋਸਕਰ ਹੀ ਆਪ ਬਣਾਉਂਦੀ ਹੈ। ਤੇ ਕਿਰਲੋਸਕਰ ਦੇ ਜੇ ਤੁਹਾਨੂੰ ਪਤਾ ਹੋਵੇ ਤਾਂ ਟੋਇਟਾ ਦੇ ਤੱਕ ਇੰਜਨ ਤੱਕ ਵੀ ਜਿਹੜੇ ਬਣਾ ਕੇ ਦਿੰਦੀ ਹੈ ਕਿਰਲੋਸਕਰ। ਤੇ ਇਹ ਆ ਗਿਆ ਜੀ ਆਇਸ਼ਰ ਦਾ। ਆਇਸ਼ਰ ਦਾ ਹੈਗਾ ਜੀ ਇਹ ਪੰਦਰਾਂ ਕੇ ਵੀ ਦਾ, ਦੋ ਲੱਖ ਸੱਤਰ ਹਜ਼ਾਰ ਦਾ। ਤੇ ਸਾਰਾ ਕੰਟਰੋਲ ਇੱਥੇ ਤੁਹਾਨੂੰ ਦੱਸ ਦਿੰਦਾ ਵੀ ਫਾਲਟ ਪਿਆ, ਵਾਰਨਿੰਗ ਆ, ਜਾਂ ਸਟਾਰਟ ਕਰਨਾ, ਆਟੋ ਤੇ ਕਰਨਾ, ਡਾਇਰੈਕਟ ਔਨ, ਪੈਨਲ ਚੇਂਜ ਕਰਨਾ ਨਾ, ਮੈਨੂ ਸਟਾਰਟ, ਸਾਰਾ ਕੁਝ ਹੁੰਦਾ ਇਹਦੇ ਵਿੱਚ। ਤੇ ਆਹ ਚੈੱਕ ਕਰੋ ਜੀ, ਇਹਦੇ ਵਿੱਚ ਆਇਸ਼ਰ ਦਾ ਹੀ ਆਪਦਾ ਇੰਜਨ ਹੈ। ਤੇ ਬਾਕੀ ਇਹਦੇ ਮੂਹਰੇ ਐਗਜ਼ੌਸਟ ਲਾਇਆ ਹੋਇਆ ਹੈਗਾ, ਮਤਲਬ ਗਰਮੀ ਵਗੈਰਾ ਕੱਢਣ ਤੋਂ। ਤੇ ਬਹੁਤ ਵਧੀਆ ਇਹ ਸਾਇਲੈਂਟ ਹੁੰਦੇ ਹੈਗੇ। ਤੇ ਆਹ ਜਿਹੜੇ ਓਪਨ ਵਾਲੇ ਆ ਜਾਂਦੇ ਹੈਗੇ ਛਪੰਜਾ ਐਚ ਪੀ ਐਚ ਪੰਜਾਹ ਕੇ ਵੀ ਦਾ ਜਿਹੜਾ ਜਨਰੇਟਰ ਆ ਜਾਂਦਾ ਚਾਰ ਲੱਖ ਪੈਂਤੀ ਹਜ਼ਾਰ ਦਾ ਜੀ ਇਹ, ਚਾਰ ਲੱਖ ਪੈਂਤੀ ਹਜ਼ਾਰ ਦਾ। ਵੱਡੇ ਫੰਕਸ਼ਨ ਵਾਸਤੇ ਜਿਵੇਂ ਵਰਤਿਆ ਜਾਂਦਾ ਹੈਗਾ। ਆਹ ਦੋ ਲੱਖ ਪਚਾਨਵੇਂ ਹਜ਼ਾਰ ਦਾ ਜੀ ਪੈਂਤੀ ਕੇ ਵੀ ਦਾ। ਇਹ ਟਾਟਾ ਦਾ ਸੱਤ ਸੌ ਨੌ ਦਾ ਇੰਜਨ ਆ ਤੇ ਇਹ 'ਚ ਆਇਸ਼ਰ ਦਾ ਜੀ, ਠੀਕ ਹੈ ਜੀ। ਆਮ ਹੁਣ ਜਿਹੜੇ ਆਪਣੇ ਘਰਾਂ ਦੇ ਵਿੱਚ ਵਰਤੋਂ ਜਾ ਸਕਦੇ ਆ, ਨਹੀਂ ਛੋਟੇ ਵੀ ਆ, ਜਿਵੇਂ ਬਾਰਾਂ ਐਚ ਪੀ ਇੰਜਨ ਆ, ਸਾਢੇ ਸੱਤ ਕੇ ਵੀ ਦਾ, ਬਹੱਤਰ ਹਜ਼ਾਰ ਦਾ ਜੀ। ਚੈੱਕ ਕਰ ਲਓ ਜੀ, ਇਹ ਵਧੀਆ ਹੈ ਨਾ। ਤੇ ਇੱਧਰ ਆ ਜਾਂਦਾ ਜੀ ਇੰਜਨ, ਇਹਦੇ ਤੇ ਕੋਈ ਰੇਟ ਨਹੀਂ ਮੈਂਸ਼ਨ ਕੀਤਾ ਹੋਇਆ। ਇਹ ਵੀ ਸਾਢੇ ਸੱਤ ਦਾ ਹੈਗਾ। ਤੇ ਇਹ ਆ ਜਾਂਦਾ ਜੀ ਪੱਚੀ ਦਾ ਤੇ ਦੋ ਲੱਖ ਪਚਵੰਜਾ ਹਜ਼ਾਰ ਦਾ। ਇਹਦੇ 'ਚ ਮਹਿੰਦਰਾ ਦਾ ਇੰਜਨ ਆ ਜੀ, ਇਹ ਮਹਿੰਦਰਾ ਦਾ ਹੀ ਮੈਨੂੰ ਲੱਗਦਾ ਤਿਆਰ ਕੀਤਾ ਹੋਇਆ ਸਾਰਾ। ਇਹ ਓਪਨ ਵਾਲੇ ਆ ਜਾਂਦੇ ਆ। ਇਹ ਵੀ ਮਹਿੰਦਰਾ ਦਾ ਜੀ ਇੱਕ ਲੱਖ ਪਚਾਨਵੇਂ ਹਜ਼ਾਰ ਦਾ, ਵੀਹ ਕੇ ਵੀ ਦਾ। ਤੇ ਇਸ ਤੋਂ ਬਾਅਦ ਆ ਜਾਂਦਾ ਜੀ ਆ ਜਿਵੇਂ ਦੋ ਸਿਲੰਡਰ ਮਹਿੰਦਰਾ ਦਾ, ਦਸ ਕੇ ਵੀ ਇਹਦਾ ਇੱਕ ਲੱਖ ਪਚਾਸੀ ਹਜ਼ਾਰ ਦਾ।
ਤੇ ਮਿੱਤਰੋ, ਆ ਹੈਗਾ ਪੰਦਰਾਂ ਕੇ ਵੀ ਦਾ, ਇੱਕ ਲੱਖ ਪਝੱਤਰ ਹਜ਼ਾਰ ਦਾ ਇਹ ਮਹਿੰਦਰਾ ਦੇ ਆ। ਤੇ ਆ ਜਿਹੜੇ ਆਪਣੇ ਆਮ ਜਨਰੇਟਰ ਜਿਵੇਂ ਘਰਾਂ ਦੇ ਵਿੱਚ ਹੁੰਦੇ ਆ, ਸਾਢੇ ਸੱਤ ਦਾ, ਇਹ ਹੈਗਾ ਬਹੱਤਰ ਹਜ਼ਾਰ ਦਾ। ਤੇ ਸਭ ਤੋਂ ਜਿਹੜਾ ਇਹਨਾਂ ਕੋਲੇ ਪਿਆ ਪੰਜਾਹ ਕੇ ਵੀ ਦਾ ਹਨਾ, ਛਪੰਜਾ ਐਚ ਪੀ ਵਾਲਾ ਇੰਜਨ ਇਹਦੇ 'ਚ, ਇਹ ਵੀ ਆਇਸ਼ਰ ਦਾ ਟਰਬੋ ਸਮੇਤ। ਆ ਚੈੱਕ ਕਰ ਸਕਦੇ ਹੋ, ਟਰਬੋ ਲੱਗੀ ਹੈ ਮਿੱਤਰੋ, ਤੇ ਪੂਰਾ ਧਮਾਕਾ ਹੀ ਹੈ ਇਹਦਾ। ਤੇ ਜਨਰੇਟਰ ਜਿਹੜੇ ਆ ਤੁਸੀਂ ਲੈ ਸਕਦੇ ਹੋ ਨਾ, ਬਾਕੀ ਘੈਂਟ ਗੱਲਬਾਤ ਹੈ।